ਇਸ ਵੇਲੇ ਦੀ ਬੇਹੱਦ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਲੁਧਿਆਣੇ ਤੋਂ, ਜੋ ਕਿ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ, ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਸ ਤਰ੍ਹਾਂ ਇੱਕ ਔਰਤ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇੱਕ ਔਰਤ ਕਿਸ ਤਰ੍ਹਾਂ ਮੂੰਹ ਸਿਰ ਢੱਕ ਕੇ ਹੱਥ ਦੇ ਵਿੱਚ ਇੱਕ ਲਿਫਾਫਾ ਫੜ ਕੇ ਜਾਂਦੀ ਹੈ ਤੇ ਅੱਗੇ ਜਾ ਕੇ ਇੱਕ ਕਾਰ ਦੇ ਵਿੱਚ ਬੈਠ ਜਾਂਦੀ ਹੈ। ਦਰਅਸਲ ਦੋਸਤੋ, ਇਸ ਔਰਤ ਵੱਲੋਂ ਆਪਣੇ ਘਰ ਤੋਂ ਗਹਿਣੇ ਵਗੈਰਾ ਚੋਰੀ ਕਰਕੇ, ਕੀਮਤੀ ਸਮਾਨ ਚੋਰੀ ਕਰਕੇ ਆਪਣੇ ਬੁਆਏਫ੍ਰੈਂਡ ਦੇ ਨਾਲ ਮੈਰਿਜ ਕਰਵਾ ਲਈ ਗਈ ਹੈ। ਤੇ ਦੱਸ ਦਈਏ ਕਿ ਇਸ ਔਰਤ ਦਾ, ਜਿਸ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜੋ ਕਿ ਦੁਲਹਨ ਦੇ ਜੋੜੇ ਦੇ ਵਿੱਚ ਸਜੀ ਬੈਠੀ ਹੈ ਅਤੇ ਜਿੱਥੇ ਧੂਮ-ਧਾਮ ਦੇ ਨਾਲ ਵਿਆਹ ਹੋ ਰਿਹਾ ਹੈ, ਇਸ ਔਰਤ ਦਾ ਇੱਕ ਗਿਆਰਾਂ ਸਾਲ ਦਾ ਪੁੱਤਰ ਵੀ ਹੈ। ਜੀ ਹਾਂ ਦੋਸਤੋ, ਇਹ ਔਰਤ ਜਿਸ ਨੇ ਕਿ ਆਪਣਾ ਹੱਸਦਾ ਵਸਦਾ ਘਰ ਉਜਾੜਿਆ ਆਪਣੇ ਹੱਥੀਂ, ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਜੋ ਸਾਹਮਣੇ ਆਈ ਹੈ ਕਿ ਆਪਣੇ ਘਰ ਤੋਂ ਇਸ ਔਰਤ ਨੇ ਗਹਿਣੇ ਅਤੇ ਹੋਰ ਨਗਦੀ ਤੋਂ ਇਲਾਵਾ ਕੀਮਤੀ ਸਮਾਨ ਚੋਰੀ ਕੀਤਾ ਤੇ ਆਪਣੇ ਬੁਆਏਫ੍ਰੈਂਡ ਦੇ ਨਾਲ ਫਰਾਰ ਹੋ ਗਈ। ਇਸ ਦਾ ਪਤੀ ਅਤੇ ਇਸ ਦਾ ਪੁੱਤਰ ਇਸ ਨੂੰ ਲੱਭਦੇ ਰਹੇ ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੁਝ ਫੋਟੋਆਂ ਉਹਨਾਂ ਦੇ ਸਾਹਮਣੇ ਆਈਆਂ, ਉਹਨਾਂ ਦੇ ਨਜ਼ਦੀਕੀਆਂ ਨੇ ਉਹਨਾਂ ਨੂੰ ਸ਼ੇਅਰ ਕੀਤੀਆਂ, ਜੋ ਕਿ ਉਸ ਸ਼ਖਸ ਦੀ ਪਤਨੀ ਅਤੇ ਉਸ ਗਿਆਰਾਂ ਸਾਲ ਦੇ ਬੱਚੇ ਜੋ ਕਿ ਜਵਾਨ ਹੋ ਰਿਹਾ ਸੀ ਉਸ ਦੀ ਮਾਂ ਦੀਆਂ ਸਨ, ਜੋ ਕਿ ਧੂਮ-ਧਾਮ ਦੇ ਨਾਲ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਕਰਵਾ ਰਹੀ ਹੈ, ਜਿਸ ਨੇ ਹੱਥੀਂ ਲਾਲ ਚੂੜਾ ਪਾਇਆ ਹੋਇਆ ਅਤੇ ਗਿਫਟ ਖੋਲ੍ਹ ਰਹੀ ਹੈ। ਅਤੇ ਇਸ ਵਾਇਰਲ ਹੋ ਰਹੀਆਂ ਤਸਵੀਰਾਂ ਨੂੰ, ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ, ਕਿਉਂਕਿ ਹੁਣ ਤੱਕ ਉਹ ਲੱਭ ਰਹੇ ਸਨ। ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਇਸ ਗੱਲ ਤੇ ਯਕੀਨ ਵੀ ਨਹੀਂ ਸੀ ਕਿ ਸ਼ਾਇਦ ਉਹਨਾਂ ਦੀ ਮਾਂ, ਉਸ ਸ਼ਖਸ ਦੀ ਪਤਨੀ, ਆਪ ਘਰੋਂ ਪੈਸੇ ਅਤੇ ਗਹਿਣੇ ਚੋਰੀ ਕਰਕੇ ਭੱਜੀ ਹੈ, ਕਿਉਂਕਿ ਉਹਨਾਂ ਦਾ ਕਿਤੇ ਨਾ ਕਿਤੇ ਮਨ ਇਹ ਕਹਿ ਰਿਹਾ ਸੀ ਕਿ ਸ਼ਾਇਦ ਉਹਨਾਂ ਦੇ ਘਰ ਚੋਰੀ ਵਗੈਰਾ ਹੋਈ ਹੋਵੇ ਅਤੇ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਵੀ ਕਿਸੇ ਮੁਸੀਬਤ ਦੇ ਵਿੱਚ ਨਾ ਹੋਵੇ। ਪਰ ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਔਰਤ ਨੇ ਕਿਸੇ ਹੋਰ ਦੇ ਨਾਲ ਵਿਆਹ ਕਰਵਾਇਆ, ਆਪਣੇ ਬੁਆਏਫ੍ਰੈਂਡ ਦੇ ਨਾਲ ਵਿਆਹ ਕਰਵਾਇਆ, ਆਪਣੇ ਹੱਸਦੇ ਵਸਦੇ ਪਰਿਵਾਰ ਨੂੰ ਛੱਡ ਕੇ। ਗਿਆਰਾਂ ਸਾਲ ਦਾ ਪੁੱਤਰ ਜੋ ਕਿ ਜਵਾਨ ਹੋ ਰਿਹਾ ਸੀ, ਉਸ ਦੇ ਬਰਾਬਰ ਦੇ ਕੱਦ ਦਾ ਹੋ ਰਿਹਾ ਸੀ, ਪਰ ਉਸ ਔਰਤ ਵੱਲੋਂ ਕਿਵੇਂ ਆਪਣੇ ਘਰ ਦੇ ਵਿੱਚੋਂ ਗਹਿਣੇ ਅਤੇ ਪੈਸੇ ਚੋਰੀ ਕਰਕੇ ਪਹਿਲਾਂ ਆਪਣੇ ਬੁਆਏਫ੍ਰੈਂਡ ਦੇ ਨਾਲ ਇਹ ਫਰਾਰ ਹੁੰਦੀ ਹੈ ਤੇ ਉਸ ਤੋਂ ਬਾਅਦ ਧੂਮ-ਧਾਮ ਦੇ ਨਾਲ ਵਿਆਹ ਵੀ ਕਰਵਾਇਆ ਜਾਂਦਾ ਹੈ। ਜੀ ਹਾਂ ਦੋਸਤੋ, ਵਿਆਹ ਵੀ ਧੂਮ-ਧਾਮ ਦੇ ਨਾਲ ਪੈਲੇਸ ਦੇ ਵਿੱਚ ਕਰਵਾਇਆ ਜਾਂਦਾ ਹੈ, ਜਿੱਥੇ ਵੱਡਾ ਇਕੱਠ ਹੁੰਦਾ ਹੈ ਅਤੇ ਇਸ ਦੇ ਚਿਹਰੇ ਤੇ ਇੱਕ ਵਾਰ ਵੀ ਕੋਈ ਸਿੱਕਰ ਨਹੀਂ ਮੌਜੂ- ਦਿਖ ਰਹੀ ਕਿ ਇਸ ਨੇ ਗਿਆਰਾਂ ਸਾਲ ਦੇ ਪੁੱਤਰ ਨੂੰ ਇਸ ਤਰ੍ਹਾਂ ਆਪਣੇ ਘਰ ਨੂੰ ਛੱਡ ਦਿੱਤਾ ਹੈ। ਤੇ ਇਹ ਤਸਵੀਰਾਂ ਸਾਹਮਣੇ ਦੇ ਆਉਣ ਤੋਂ ਬਾਅਦ ਹੁਣ ਇਸ ਦੇ ਪਤੀ ਵੱਲੋਂ, ਇਸ ਦੇ ਪਹਿਲੇ ਪਤੀ ਵੱਲੋਂ ਪੁਲਿਸ ਕੋਲ ਕੰਪਲੇਂਟ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਅਤੇ ਇਸ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਭਾਰਤ ਦੇ ਵਿੱਚ ਪਹਿਲਾ ਵਿਆਹ ਹੁੰਦੇ ਉਸ ਨੂੰ ਤਲਾਕ ਦਿੱਤੇ ਬਿਨਾਂ ਜਾਂ ਫਿਰ ਉਸ ਦੇ ਜਿੰਦੇ ਜੀ ਦੂਜਾ ਵਿਆਹ ਨਹੀਂ ਕਰਵਾਇਆ ਜਾ ਸਕਦਾ। ਤੇ ਇਸ ਔਰਤ ਨੇ ਸਮਾਜਿਕ ਕਦਰਾਂ ਕੀਮਤਾਂ, ਸਮਾਜਿਕ ਰਿਸ਼ਤਿਆਂ ਨੂੰ ਤਾਂ ਸੱਟ ਮਾਰੀ ਹੀ ਹੈ, ਨਾਲ ਹੀ ਇਸ ਨੇ ਕਾਨੂੰਨ ਦੀ ਵੀ ਇਹ ਔਰਤ ਗੁਨਾਹਗਾਰ ਹੈ, ਕਿਉਂਕਿ ਜਿੱਥੇ ਇਸ ਨੇ ਪਹਿਲਾਂ ਘਰ ਤੋਂ ਗਹਿਣੇ ਅਤੇ ਪੈਸੇ ਚੋਰੀ ਕੀਤੇ ਤਾਂ ਉਸ ਤੋਂ ਬਾਅਦ ਇਸ ਨੇ ਦੂਜਾ ਵਿਆਹ ਵੀ ਆਪਣੇ ਪਤੀ ਦੇ ਹੁੰਦੇ ਆਪਣੇ ਬੁਆਏਫਰੈਂਡ ਦੇ ਨਾਲ ਕਰਵਾ ਲਿਆ। ਸੋ ਦੋਸਤੋ, ਤੁਹਾਨੂੰ ਕੀ ਕਹਿਣਾ ਇਸ ਔਰਤ ਬਾਰੇ ਤੇ ਇਹ ਕੀ ਲੱਗਦਾ ਕਿ ਅਜਿਹੀ ਔਰਤ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਜਿਸ ਨੇ ਆਪਣਾ ਹੱਸਦਾ ਵਸਦਾ ਪਰਿਵਾਰ, ਇੱਕ ਗਿਆਰਾਂ ਸਾਲ ਦਾ ਪੁੱਤਰ ਅਤੇ ਪਤੀ, ਜਿਹੜੇ ਕਿ ਇੰਨਾ ਵਿਸ਼ਵਾਸ ਕਰਦੇ ਸੀ ਕਿ ਪੈਸਾ ਅਤੇ ਗਹਿਣੇ ਵੀ ਇਸ ਦੇ ਕੋਲ ਹੀ ਸਨ, ਜਿਨ੍ਹਾਂ ਨੂੰ ਇਹ ਚੋਰੀ ਕਰਕੇ ਭੱਜੀ, ਤਾਂ ਇਸ ਔਰਤ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਨਾ। ਤੇ ਜੇਕਰ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਤੇ ਇਸ ਔਰਤ ਦਾ ਪਤਾ ਜਲਦ ਤੋਂ ਜਲਦ ਲੱਗੇ, ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਔਰਤ ਦੀ ਭਾਲ ਦੇ ਵਿੱਚ ਆਸਾਨੀ ਹੋ ਸਕੇ। ਸੋ ਇਸ ਖਾਸ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਓਨੇ ਸਮੇਂ ਤੱਕ ਲਈ ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਨਵੇਂ ਦੋਸਤ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ Facebook page unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਸੋ ਦੋਸਤੋ, ਫਿਲਹਾਲ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।